ਰਾਜਦਾਨ ਵਿੱਚ ਹੈਲਥ ਡਿਪਾਰਟਮੈਂਟ ਵੱਲੋਂ ਜੋ ਹੈ ਇੱਕ ਵੱਡੀ ਰੇਡ ਕੀਤੀ ਗਈ ਹੈ ਜਿਹਦੇ ਵਿੱਚ ਇੱਕ ਅਚਾਰ ਨਕਲੀ ਅਚਾਰ ਬਣਾਉਣ ਦੀ ਜੋ ਫੈਕਟਰੀ ਹੈ ਜਿਸ ਨੂੰ ਗੋਦਾਮ ਵੀ ਕਹਿ ਸਕਦੇ ਆ ਫੈਕਟਰੀ ਵੀ ਕਹਿ ਸਕਦੇ ਆ ਉਹਦੇ ਉੱਤੇ ਵੱਡੀ ਰੇਡ ਕਰਕੇ ਜੋ ਹੈ ਉਹ ਸੈਂਪਲ ਲਿੱਤੇ ਜਾ ਰਹੇ ਹਨ ਤੇ ਨਾਲ ਨਾਲ ਇਸ ਨੂੰ ਸੀਲ ਕਰਨ ਦੀ ਪ੍ਰਕਿਰਿਆ ਕੀਤੀ ਜਾ ਰਹੀ ਹੈ ਹਾਲਾਂਕਿ ਕਾਫੀ ਲੰਬੇ ਸਮੇਂ ਤੋਂ ਇਹ ਵਾਲੀ ਜੀ ਅਚਾਰ ਵਾਲੀ ਜੋ ਫੈਕਟਰੀ ਚੱਲ ਰਹੀ ਸੀਗੀ ਅੱਜ ਹੈਲਥ ਵਿਭਾਗ ਜੋ ਪਟਿਆਲੇ ਤੋਂ ਟੀਮ ਆਈ ਹੋਈ ਹੈ ਡਾਕਟਰ ਗੁਰਪ੍ਰੀਤ ਪੋਰ ਦੀ ਅਗਵਾਈ ਵਿੱਚ ਇਹ ਵਾਲਾ ਸਾਰਾ ਜੋ ਹੈ ਅ ਪ੍ਰੋਸੈਸ ਕੀਤਾ ਜਾ ਰਿਹਾ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪੁਲਿਸਿੰਗ ਭਾਗ ਨਾਲ ਮਿਲ ਕੇ ਜੋ ਹੈ ਇਸ ਗੋਦਾਮ ਉੱਤੇ ਰੇਡ ਕੀਤੀ ਗਈ ਤੇ ਜੋ ਨਕਲੀ ਅਚਾਰ ਸੀਗਾ ਉਹਦੀ ਸੈਂਪਲਿੰਗ ਕੀਤੀ ਜਾ ਰਹੀ ਹੈ ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਕਿ ਨਾਲੇ ਉਹਨਾਂ ਕੋਲ ਹੀ ਪੁੱਛਾਂਗੇ ਕਿ ਆਖਿਰ ਕਿਸ ਤਰ੍ਹਾਂ ਕਿਸ ਟਿਪ ਦੇ ਉੱਤੇ ਆਧਾਰ ਤੇ ਇਹ ਵਾਲੀ ਜੋ ਹੈ ਕਾਰਵਾਈ ਕੀਤੀ ਜਾ ਰਹੀ ਹੈ ਇਹਦੀ ਇੱਕ ਇਤਲਾਹ ਮਿਲੀ ਸੀ ਸਿਹਤ ਵਿਭਾਗ ਨੂੰ ਕਿ ਕੁਝ ਅਚਾਰ ਵਗੈਰਾ ਦਾ ਇੱਥੇ ਕੰਮਕਾਜ ਹੈਗਾ ਆ ਜਿਹਦੇ ਵਿੱਚ ਕੋਈ ਇਹੋ ਜਿਹੀ ਬੇਤਰਤੀਬੀ ਜਾਂ ਕੁਝ ਐਸਾ ਪਤਾ ਲੱਗਾ ਸੀ ਕਿ ਉਹ achar ਠੀਕ ਨਹੀਂ ਹੈ ਹਿਊਮਨ ਕੰਜ਼ਮਪਸ਼ਨ ਦੇ ਵਾਸਤੇ ਜੋ ਤਲਾ ਮਿਲੀ ਸੀ ਸੋ ਅਕੋਰਡਿੰਗਲੀ ਜੋ ਐਕਟ ਸਾਡਾ ਫੂਡ ਐਕਟ ਕਹਿੰਦਾ ਉਹਦੇ ਚ ਅਸੀਂ ਉਹ ਫੂਡ ਨੂੰ ਚੈੱਕ ਕਰਨਾ ਹੁੰਦਾ ਅਲਟੀਮੇਟਲੀ ਜਿਹੜਾ ਨੋਨ ਕੰਜ਼ਿਊਮੇਬਲ ਨਜ਼ਰ ਆਉਂਦਾ ਆ ਉਹ ਨੋਨ ਕੰਜ਼ਿਊਮੇਬਲ ਨੂੰ ਅਸੀਂ ਸੀਲ ਕਰਾਉਣਾ ਹੁੰਦਾ ਸੋ ਉਹਦੇ ਵਾਸਤੇ ਸਾਡੇ ਕੋਲ ਜ਼ਿਲ੍ਹਾ ਸਿਹਤ ਅਫਸਰ ਡਿਸਟ੍ਰਿਕਟ ਹੈਲਥ ਆਫੀਸਰ ਡਾਕਟਰ ਗੁਰਪ੍ਰੀਤ ਨੇ ਜਿਨ੍ਹਾਂ ਦੀ ਇਹ ਡਿਊਟੀ ਮਾਨਯੋਗ ਸਿਵਲ ਸਰਜਨ ਸਾਹਿਬ ਵੱਲੋਂ ਲਗਾਈ ਗਈ ਸੀ ਮੈਂ ਡਾਕਟਰ ਐਸ ਜੀ ਸਿੰਘ ਹਾਂ ਮੈਂ ਅਸਿਸਟੈਂਟ ਹੈਲਥ ਆਫੀਸਰ ਹਾਂ ਕਿਉਂਕਿ ਪੰਜਾਬ ਸਰਕਾਰ ਜਾਂ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਦੀ ਜਾਂ ਸਿਵਲ ਸਰਜਨ ਸਾਹਿਬ ਮਾਨਯੋਗ ਸਾਡੇ ਡਾਕਟਰ ਜਤਿੰਦਰ ਕਾਂਸਲ ਉਹਨਾਂ ਦੇ ਸਰਕਾਰੀ ర్జੇਮਿਆਂ ਕਰਕੇ ਮੇਰੀ ਡਿਊਟੀ ਲਾਈ ਸੀ ਕਿ ਤੁਸੀਂ ਅੱਜ ਜਾ ਕੇ ਇਸ ਚੀਜ਼ ਨੂੰ ਇੱਕ ਵਾਰ ਚੈੱਕ ਕਰੋ ਕਿੰਨੀ ਕਿੰਨੀ ਪਾਣੀ ਸਰ ਇੱਥੇ ਜਿਹੜਾ ਕਿ ਮੈਂ ਪਾਇਆ ਗਿਆ ਇਹਦੇ ਹਿਸਾਬ ਨਾਲ ਤਾਂ ਜਿਹੜਾ ਇਸ ਵੇਲੇ ਰਿਟੇਨ ਕੀਤਾ ਪਿਆ 4 ਹੈ ਜੇ ਉਹ ਸਾਰਾ ਹੀ 4 ਹੈ ਤੇ ਉਹ ਬੋਰੀਆਂ ਭਰੀਆਂ ਪਈਆਂ ਕਈ ਕਵੰਟਲੇ ਹੋਊਗਾ ਜੀ ਸਰ ਕਿਵੇਂ ਕਾਰਵਾਈ ਕੀ ਬਣਦੀ ਹੈ ਇਹਨਾਂ ਦਾ ਕਾਰਵਾਈ ਫੂਡ ਐਕਟ ਸਾਡਾ ਇਹ ਕਹਿੰਦਾ ਜੀ ਕਿ ਜਿਹੜੀ ਵੀ ਚੀਜ਼ ਸਾਨੂੰ ਲੱਗਦੀ ਹੈ ਕੀ ਇਹ ਕੰਜ਼ਿਊਮੇਬਲ ਆ ਜਾਂ ਨਹੀਂ ਕੰਜ਼ਿਊਮੇਬਲ ਹੈ ਜਿੱਥੇ ਅਸੀਂ ਜਿਸ ਚੀਜ਼ ਤੇ ਵੀ ਕਾਰਵਾਈ ਕਰਨੀ ਹੈ ਉਹਦੇ ਸੈਂਪਲ ਲੈਣੇ ਹੁੰਦੇ ਆ ਉਹ ਐਕਟ ਦੇ ਮੁਤਾਬਕ ਰੂਲਸ ਦੇ ਮੁਤਾਬਕ ਲੈਣੇ ਹੁੰਦੇ ਆ ਉਹ ਐਕਟ ਦੀ ਉਹਦੇ ਹਿਸਾਬ ਨਾਲ ਉਸ ਫੂਡ ਦੀ ਰਿਪੋਰਟ ਆ ਦੇਂਦੀ ਆ ਕਿ ਵੈਦਰ ਇਟ ਇਜ਼ ਕੰਜ਼ਿਊਮੇਬਲ অর ਨਾਟ ਔਰ ਆਲਟੀਮੇਟਲੀ ਉਸ ਤੋਂ ਬਾਅਦ ਉਹਤੇ ਤੇ ਫਿਰ ਕਾਰਵਾਈ ਬੰਦਦੀ ਆ ਹਾਂ ਇੱਕ ਚੀਜ਼ ਨਾਲ ਇਹ ਆ ਕਿ ਜਿਹੜੀ ਚੀਜ਼ ਸਾਨੂੰ ਇਹ ਲੱਗਦੀ ਆ ਕਿ ਇਹ ਨਾਨ ਕੰਜ਼ਿਊਮੇਬਲ ਹੈ ਉਹਨੂੰ ਅਸੀਂ ਉਨੀ ਦੇਰ ਵਾਸਤੇ ਬੰਦ ਕਰਵਾ ਦਿੰਨੇ ਕਿ ਇਹਨੂੰ ਕੰਜ਼ਿਊਮ ਨਹੀਂ ਕਰਨੀ। ਸਰ ਜੀ ਸੀਲ ਕੀਤਾ ਜਾਏਗਾ ਫਿਰ। ਬਿਲਕੁਲ ਕਰਿਆ ਜਾਊਗਾ ਜੀ। ਉਹ ਤਾਂ ਐਕਟ ਵੀ ਕਹਿ ਰਿਹਾ ਸਾਡੇ ਕੋਲ ਜ਼ਿਲ੍ਹਾ ਸਿਹਤ ਅਫਸਰ ਮੈਡਮ ਹੈਗੇ ਨੇ। ਆਪਣੇ ਸੈਂਪਲਿੰਗ ਕਰਨ ਤੋਂ ਬਾਅਦ ਇਹਨੂੰ ਸੀਲ ਕਰਵਾ ਦੇਣਗੇ। ਸਰ ਨਸ਼ਟ ਕਰਨ ਦੀ ਕੀ ਅੱਗੇ ਰਹੀਗੀ? ਨਸ਼ਟ ਕਰਨ ਦੇ ਉੱਪਰ ਇਹ ਆ ਜੀ ਵੀ ਜਿਹੜੀ ਜਿਹੜੀ ਚੀਜ਼ ਵਾਕਿਆ ਹੀ ਨਾਨ ਕੰਜ਼ਿਊਮੇਬਲ ਫਾਰ ਦਾ ਹਿਊਮਨ ਬੀਇੰਗ ਹੈ ਉਹਨੂੰ ਨਸ਼ਟ ਕਰਾਉਣਾ ਹੁੰਦਾ ਆ। ਜਿਹੜੀ ਨਹੀਂ ਹੈ ਉਹਨੂੰ ਨਹੀਂ ਕਰਾਉਣਾ ਹੁੰਦਾ। ਸੋ ਇਹਦੇ ਵਿੱਚ ਬੈਨੀਫੀਸ਼ੀਅਰੀ ਦੀ ਵੀ ਕੋਈ ਪ੍ਰੋਬਲਮ ਨਹੀਂ ਆਉਣੀ ਚਾਹੀਦੀ ਸੋ ਇਸ ਕਰਕੇ ਰਿਪੋਰਟਸ ਆਉਣ ਤੋਂ ਬਾਅਦ ਪਤਾ ਲੱਗੂਗਾ ਜੀ ਜਿਸ ਤਰ੍ਹਾਂ ਕਿ ਤਿਹਾਰ ਸ਼ੁਰੂ ਹੋ ਚੱਲੇ ਨੇ ਦਿਵਾਲੀ ਨੇੜੇ ਆ ਰਹੀ ਹੈ ਲੋਕੀ ਦੁਕਾਨਦਾਰ ਜਿਹੜੇ ਹਰ ਮਹੀਨਾ ਮਹੀਨਾ ਪਹਿਲਾਂ ਮਠੀਆਂ ਤਿਆਰ ਸ਼ੁਰੂ ਕਰ ਦਿੰਦੇ ਨੇ ਜੀ ਉਹਨਾਂ ਨੂੰ ਲੈ ਕੇ ਕੋਈ ਕਾਰਵਾਈ ਕੀਤੀ ਜਾ ਰਹੀ ਹੈ ਕਾਰਵਾਈ ਸਿਹਤ ਵਿਭਾਗ ਸਜਗ ਹੈ ਵੈਸੇ ਇਸ ਚੀਜ਼ ਦੇ ਵਿੱਚ ਰੈਂਡਮ ਸੈਂਪਲਿੰਗ ਦਾ ਸਾਡੇ ਕੋਲ ਪ੍ਰੋਵੀਜ਼ਨ ਹੈਗਾ ਵੀ ਮਾਨਯੋਗ ਜ਼ਿਲ੍ਹਾ ਸਿਹਤ ਅਫਸਰ ਹੀ ਕਰਦੇ ਨੇ ਸਾਡੇ ਸੋ ਉਹਦੇ ਚ ਇਹ ਹੁੰਦਾ ਕਿ ਰੈਂਡਮ ਸੈਂਪਲਿੰਗ ਦੇ ਜਿੱਥੇ ਵੀ ਕੋਈ ਮਨ ਕਰੇ ਨਾ ਦਾ ਦੇਖ ਕੇ ਕਿ ਹਾਂ ਜੀ ਇੱਥੇ ਮੈਂ ਚੈੱਕ ਕਰ ਨਾਲ ਚੈੱਕ ਕਰ ਲੈਂਦੇ ਨੇ ਪਰ ਕਈ ਚੀਜ਼ਾਂ ਹੁੰਦੀਆਂ ਆ ਉਹਦਾ ਬੇਸਿਸ ਆਫ ਦਾ ਕੰਪਲੇਂਟਸ ਉਹ ਸ਼ਿਕਾਇਤ ਦੇ ਆਧਾਰ ਤੇ ਜੇ ਕਿਤੇ ਇਹੋ ਜਿਹਾ ਪਤਾ ਲੱਗਦਾ ਕਿ ਉੱਥੇ ਕੋਈ ਗਲਤ ਚੀਜ਼ ਤੋਂ ਮਠਾਈ ਬਣਾਈ ਜਾ ਰਹੀ ਹੈ ਜਾਂ ਬਾਸੀ ਮਠਾਈ ਵੇਚੀ ਜਾ ਰਹੀ ਹੈ ਜਾਉ ਕੰਜ਼ਿਊਮੇਬਲ ਫਾਰ ਦਾ ਹਿਊਮਨ ਹੈਲਥ ਨਹੀਂ ਹੈਗੀ ਹੈ ਉਹਦੀ ਸੈਂਪਲਿੰਗ ਇਹ ਕਰਦੇ ਨੇ ਸੋ ਸਿਹਤ ਵਿਭਾਗ ਕੋਲੇ ਤਾਂ ਹੈ ਇੱਕ ਪ੍ਰਵੀਜ਼ਰ ਸਰ ਕਿੰਨੇ ਟਾਈਮਿੰਗ ਦਵਾ ਦਿੱਤੀ ਜੇ ਰਿਜ਼ਲਟ ਆ ਜਾਣਗੇ ਸੈਂਪਲ ਪਰ ਇਹਦੀ ਰਿਜ਼ਲਟ ਬਾਰੇ ਜ਼ਿਲ੍ਹਾ ਸਿਹਤ ਅਫਸਰ ਸਾਹਿਬ ਇੱਕ ਵਾਰ ਦੱਸਣਗੇ ਕਿ ਕਦ ਤੱਕ ਵੀ ਛੋੜ ਐਕਸਪੈਕਟ ਦਾ ਰਿਜ਼ਲਟ ਜੀ ਜੀ ਮੈਡਮ ਕੀ ਕਰਨਾ ਚਾਹੁੰਦੇ ਹੋ ਅੱਜ ਦੀ ਜਿਹੜੀ ਮੈਂ ਡਾਕਟਰ ਗੁਰਪ੍ਰੀਤ ਕੌਰ ਡਿਸਟ੍ਰਿਕਟ ਹੈਲਥ ਸੀ ਹੈਲਥ ਅਫੀਸਰ ਅੱਜ ਅਸੀਂ ਆਪਣੇ ਮਾਨਯੋਗ ਸਿਵਲ ਸਰਜਨ ਸਰ ਤੇ ਸਾਡੇ ਰਿਸਪੈਕਟਡ ਐਚਐਮ ਸਰ ਦੀ ਅਗਵਾਈ ਹੇਠ ਤੇ ਸਾਡੇ ਕਮਿਸ਼ਨਰ ਸਾਹਿਬ ਦੀ ਅਗਵਾਈ ਹੇਠ ਜਿਹੜੀ ਹੈਗੀ ਆ ਅਸੀਂ ਪੁਲਿਸ ਦੇ ਸਹਿਯੋਗ ਨਾਲ ਅੱਜ ਇਹ achar ਵਾਲਾ ਜਿਹੜਾ ਮੈਨੂਫੈਕਚਰਿੰਗ ਯੂਨਿਟ ਸੀਗਾ ਉਹਨੂੰ ਚੈੱਕ ਕੀਤਾ ਆ ਤੇ ਇੱਥੇ ਕਾਫੀ ਜ਼ਿਆਦਾ ਬੁਰੀ ਹਾਲਤ ਦੇ ਵਿੱਚ ਸਾਨੂੰ achar ਮਿਲਿਆ ਆ ਤੇ ਅਸੀਂ ਉਹਦੇ ਅੱਜ ਹੋਰ ਐਕਟ ਦੇ ਤਹਿਤ ਆਪਣੇ ਸੈਂਪਲ ਲੈ ਰਹੇ ਆ ਤੇ ਸੈਂਪਲ ਉੱਪਰ ਟੈਸਟਿੰਗ ਲਈ ਭੇਜਾਂਗੇ ਆਲਮੋਸਟ 14 ਡੇਜ਼ ਦੇ ਵਿੱਚ ਜਿਹੜੀ ਹੈਗੀ ਇਹਦੀ ਰਿਪੋਰਟ ਆ ਜਾਂਦੀ ਹੈ ਉਦੋਂ ਤੱਕ ਅਸੀਂ ਇਹ ਸੈਂਪਲ ਜਿਹੜੇ ਹੈਗੇ ਆ ਆਪਣੇ ਪੁਲਿਸ ਡਿਪਾਰਟਮੈਂਟ ਨੂੰ ਅਸੀਂ ਰਿਕੁਐਸਟ ਕਰਾਂਗੇ ਕਿ ਉਹ ਇਹਨੂੰ ਸੀਲ ਕਰਨ ਤਾਂ ਕਿ ਹਜੇ ਇਹ ਅੱਗੇ ਕੰਜ਼ਿਊਮਰ ਕੋਲ ਨਾ ਜਾ ਸਕਣ ਤੇ ਜਦੋਂ ਵੀ ਰਿਪੋਰਟ ਆਏਗੀ ਉਹ ਰਿਪੋਰਟ ਦੇ ਮੁਤਾਬਿਕ ਅਸੀਂ ਜਿਹੜੀ ਹੈਗੇ ਇਹਨਾਂ ਨੂੰ ਨਸ਼ਟ ਕਰਨਾ ਹੈ ਜਾਂ ਇਹਦੀ ਜਿਹੜੀ ਇਹਦੀ ਜੋ ਸਜ਼ਾ ਬੰਦੀ ਹੈ ਉਹਨੂੰ ਉਹ ਦਿੱਤੀ ਚਾਹੀਦੀ ਮਤਲਬ ਇਹ ਅਚਾਰ ਦਾ ਮੈਟਰ ਸੀਗਾ ਕੁਝ ਜਿਸ ਤਰ੍ਹਾਂ ਤਿਉਹਾਰਾਂ ਦੇ ਸੀਜ਼ਨ 'ਚ ਨਕਲੀ ਪਨੀਰ ਤੇ ਅੱਗੇ ਕੋਈ ਵੀ ਦੁੱਧ ਦੇ ਪ੍ਰੋਡਕਟਸ ਲਈ ਉਹਦੇ ਬਾਰੇ ਵੀ ਤੁਸੀਂ ਜਾਣੋ ਉਹਦੇ ਲਈ ਸਾਡੀ ਜਿਹੜੀ ਸੇਫਟੀ ਟੀਮ ਹੈ ਸਰ ਵੱਲੋਂ ਇਨਸਟਰਕਸ਼ਨ ਸਾਨੂੰ ਟਾਈਮ ਟੂ ਟਾਈਮ ਮਿਲਦੀ ਆ ਰਹਿੰਦੀਆਂ ਨੇ ਉਹ ਸਾਡੀ ਟੀਮ ਜਿਹੜੀ ਹੈਲਥ ਟੀਮ ਹੈ ਉਹ ਚੈਕਿੰਗ ਕਰਦੀ ਰਹਿੰਦੀ ਹੈ ਸਵੇਰ ਵੀ ਅਸੀਂ ਇੱਥੇ ਇੱਕ ਡੈਰੀ ਤੋਂ ਪਨੀਰ ਦਾ ਸੈਂਪਲ ਭਰਿਆ ਆ ਤੇ ਅਸੀਂ ਰੁਟੀਨ ਦੇ ਵਿੱਚ ਹੀ ਪਰਸੋ ਚਾਥੇ ਅਸੀਂ ਸਮਾਨੇ ਗਏ ਸੀ ਤੇ ਪਟਿਆਲੇ ਦੇ ਆਸ-ਪਾਸ ਏਰੀਆ ਵਿੱਚ ਵੀ ਅਸੀਂ ਦੁੱਧ ਔਰ ਪਨੀਰ ਦਹੀਂ ਦੇ ਸੈਂਪਲ ਭਰ ਰਹੇ ਆ ਤੇ ਜਿੱਥੇ ਸਾਨੂੰ ਕੋਈ ਕੰਪਲੇਂਟ ਮਿਲਦੀ ਹੈ ਉੱਥੇ ਵੀ ਅਸੀਂ ਤੁਰੰਤ ਕਾਰਵਾਈ ਕਰਦੇ ਹਾਂ ਜੋ ਇਵਨਿੰਗ ਇਸ ਸਟਰੀਟ ਫੂਡ ਜੋ ਰੇੜੀਆਂ ਟਾਈਪ ਲੱਗਦੇ ਆ ਫੜੀਆਂ ਟਾਈਪ ਲੱਗਦੇ ਆ ਉਨਾ ਉੱਤੇ ਵੀ ਤੁਹਾਡੀ ਕੋਈ ਨਿਗਾਰਹ ਰੰਦੀ ਹੈ ਮੈਡਮ ਬਿਲਕੁਲ ਜੀ ਬਿਲਕੁਲ ਅਸੀਂ ਜਿਹੜਾ ਹੈਗਾ ਉਹਨਾਂ ਤੇ ਵੀ ਪੂਰੀ ਫੂਡ ਐਕਟ ਦੇ ਤਹਿਤ ਜੋ ਵੀ ਬੰਦੀ ਕਾਰਵਾਈਓ ਕਰਾਂਗੇ ਮੈਡਮ ਜਿਸ ਤਰ੍ਹਾਂ ਕਿ ਹਮੇਸ਼ਾ ਤੁਹਾਹਾਰਾਂ ਦੇ ਦਿਨਾਂ ਦੇ ਨੇੜੇ ਜਾ ਕੇ ਹੀ ਜਿਹੜਾ ਸੇਤ ਪਹਾ ਗਿਆ ਜਿਹੜਾ ਜਗਤ ਹੈਗਾ ਉਸ ਤੋਂ ਪਹਿਲਾਂ ਕਦੀ ਕਦੀ ਕਾਰਵਾਈ ਨਹੀਂ ਕੀਤੀ ਜਾਂਦੀ ਔਰ ਉਸ ਤੋਂ ਬਾਅਦ ਜੇਕਰ ਸੈਂਪਲ ਲਈ ਵੀ ਜਾਂਦੇ ਨੇ ਉਹ ਬੜੀ ਛੇਤੀ ਪਾਸ ਵੀ ਹੋ ਜਾਂਦੇ ਨੇ ਇਹ ਕਾਰਨ ਕੀ ਸਮਝਦੇ ਆ ਇਹ ਬਿਲਕੁਲ ਤੁਹਾਡਾ ਜੋ ਤੁਸੀਂ ਇਲਜ਼ਾਮ ਲਗਾਇਆ ਬੇਬੁਨਿਆਦ ਹੈ ਸਾਡੀ ਸਿਹਤ ਟੀਮ ਜਿਹੜੀ ਹੈਗੀ ਆ ਮੇਰੀ ਪੋਸਟਿੰਗ ਹੁਣੇ ਹੀ ਹੋਈ ਆ ਮੈਂ ਨਿਊ ਪੋਸਟਡ ਆ ਮੇਰੀ ਇੱਥੇ ਮੇਰੇ ਤੋਂ ਪਹਿਲੇ ਵੀ ਜੋ ਡਿਸਟ੍ਰਿਕਟ ਹੈਲਥ ਆਫੀਸਰ ਸੀ ਸਾਡੇ ਸਿਵਲ ਸਰਜਨ ਸਾਹਿਬਾਨ ਉਹਨਾਂ ਦੀ ਅਗਵਾਈ ਹੇਠ ਟਾਈਮ ਟੂ ਟਾਈਮ ਜਿਹੜੀ ਹੈਗੀ ਆ ਚੈਕਿੰਗ ਕਰਦੇ ਰਹਿੰਦੇ ਆ ਤੇ ਰੂਟੀਨ ਚ ਚੈਕਿੰਗ ਹੁੰਦੀ ਆ ਸਾਡੀ ਤੇ ਚੰਗੀ ਰੇਟ ਚ ਕਿੰਨੇ ਤੁਸੀਂ ਪਿਛਲੇ ਤੱਕ ਰਿਜੈਕਟ ਹੋਏ ਨੇ ਕੋਈ ਦੱਸ ਸਕਦੇ ਹੋ ਇਹ ਸਾਡਾ ਜਿਹੜਾ ਹੈਗਾ ਰਿਕਾਰਡ ਦੇ ਵਿੱਚ ਦਰਜ ਹੈ ਉਸ ਰਿਕਾਰਡ ਤੋਂ ਰਿਪੋਰਟ ਆਉਂਦੀ ਹੈ ਸਾਡੇ ਰਿਕਾਰਡ ਦੇ ਵਿੱਚ ਦਰਜ ਹੈ ਕਦੇ ਵੀ ਇਹ ਨਹੀਂ ਦੱਸਿਆਗਾ ਮੈਮ ਜਿੱਦਾਂ ਸੈਂਪਲਿੰਗ ਜਰੂਰ ਹੋ ਜਾਂਦੀ ਹੈ ਕਦੇ ਮੀਡੀਆ ਸਮਝਣ ਇਹ ਨਹੀਂ ਦੱਸਿਆਗਾ ਜਿੱਥੋਂ ਇਹ ਸੈਂਪਲ ਲੈ ਕੇ ਪਾਸ ਹੋ ਗਈ ਜਾਂ ਇਹ ਨਹੀਂ ਪਾਸ ਹੋਈ ਹਮੇਸ਼ਾ ਉਹਦੇ ਬਾਰੇ ਇਹੀ ਪੋਜ਼ਿਟਿਵ ਹੀ ਆਉਂਦਾ ਹੁੰਦਾ ਵੀ ਪਾਸ ਹੋ ਚੁੱਕੇ ਹੈ ਨਹੀਂ ਬਿਲਕੁਲ ਵੀ ਨਹੀਂ ਤੁਸੀਂ ਸਾਡੇ ਜਿਹੜੇ ਹੈਗਾ ਆ ਸਾਡੇ ਕੋਰਟ ਦੇ ਵਿੱਚ ਜਿੰਨੇ ਫੂਡ ਦੇ ਕੇਸ ਲੱਗੇ ਹੋਏ ਨੇ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ ਕਿ ਕਿੰਨੇ ਸਾਡੇ ਕੇਸ ਲੱਗੇ ਹੋਏ ਆ ਜਿਹੜੇ ਫੇਲ ਆਉਂਦੇ ਆ ਸੋ ਕਰ ਵੀ ਕੀ ਬੰਦੀ ਜਿਕਰ ਇਹਦਾ ਦੇਖੋ ਸਾਡੇ ਜਿਹੜੇ ਹੈਗੇ ਉਸ ਤੋਂ ਬਾਅਦ ਫੂਡ ਐਕਟ ਦੇ ਤਹਿਤ ਜੋ ਵੀ ਸਾਡੇ ਕੇਸ ਲਾਂਚ ਕਰਨੀ ਹੁੰਦੀ ਅਸੀਂ ਸਾਡੀ ਟੀਮ ਕੇਸ ਲਾਂਚ ਕਰਦੀ ਆ ਤੇ ਉਹ ਕੇਸ ਚੱਲਦੇ ਨੇ ਬਹੁਤ ਸਾਰੇ ਕੇਸ ਕਚੈਰੀ ਵਿੱਚ ਚੱਲ ਰਹੇ ਨੇ ਸਾਡੇ ਸੈਂਪਲ ਆਉਣ ਤੋਂ ਬਾਅਦ ਇਹਨੂੰ ਨਰਸਟ ਕੀਤਾ ਜਾਏਗਾ ਕਿ ਕੀਤਾ ਜਾਏਗਾ ਸੈਂਪਲ ਆਉਣ ਤੋਂ ਬਾਅਦ ਜਿਹੜਾ ਹੈਗਾ ਹੈ ਰਿਪੋਰਟ ਦੇਖ ਕੇ ਉਸ ਤੋਂ ਬਾਅਦ ਫੂ ਦੇਖਦੇ ਤੇ ਜੋ ਵੀ ਕਾਰਵਾਈ ਕੀਤੀ ਜਾਏਗੀ ਉਹ ਤੁਹਾਨੂੰ ਦੱਸ ਦਿੱਤੀ ਜਾਏਗੀ ਥੈਂਕ ਯੂ ਸੋ ਮੱਚ ਸਤਿ ਸ਼੍ਰੀ ਅਕਾਲ ਨੂੰ ਪੁੱਛਿਆ ਕਰਦੇ ਸੀ ਸਟੇਟ ਬੋਰਡ ਦੇ ਬਾਰੇ ਪੁੱਛਿਆ ਕਰ ਸੀਗਾ ਕਾਫੀ ਲੋਕ ਪਰੇਸ਼ਾਨ ਨੇ ਸ਼ਹਿਰ ਵਾਸੀ ਕਦ ਤੋਂ ਮੰਗ ਕਰ ਰਹੇ ਨੇ ਵੀ ਸ਼ਾਮ ਦੇ ਖਿਲਾਫ ਉਹਨਾਂ ਦੇਖ ਲਾ ਕੋ ਸਾਨੂੰ ਮੈਂ ਤੁਹਾਨੂੰ ਦਈ ਮੈਂ ਦੱਸ ਚੁੱਕੀ ਹਾਂ ਕਿ ਮੈਂ ਹੁਣੇ ਹੀ ਨਵੀਂ ਪੋਸਟਿੰਗ ਹੋਈ ਹੈ ਸਰ ਸਿਵਲ ਸਰਜਨ ਸਹਿਬਾਨ ਦੇ ਸਾਨੂੰ ਆਰਡਰ ਆ ਚੁੱਕੇ ਨੇ ਉਹਨਾਂ ਦੇ ਦਿਸ਼ਾ ਨਿਰਦੇਸ਼ ਅਸੀਂ ਬਹੁਤ ਜਲਦੀ ਉਹਨਾਂ ਤੇ ਵੀ ਕਾਰਵਾਈ ਕਰਾਂਗੇ ਥੈਂਕ ਯੂ ਸੋ ਮੱਚ ਜਤਿੰਦਰ ਲੱਭੀ ਡੇਲੀ ਪੋਸ ਪੰਜਾਬ ਰਣਾ ਹਿਮਾਚਲ ਰਾਜਪੁਰਾ